4 ਤੋਂ 5 ਸਾਲ ਹੋ ਗਏ, ਇੱਕ ਬੂਟਾ ਲਾਇਆ ਸੀ ਅਸੀਂ ਅਮਰੂਦ ਦਾ, ਤੇ ਅਮਰੂਦ ਦਿਖਾਉਂਦੇ ਆ ਤੁਹਾਨੂੰ ਕਿੰਨਾ ਫਲ, ਐਤਕੀਂ ਬਹੁਤ ਜ਼ਿਆਦਾ ਫਲ ਲੱਗਿਆ ਹੋਇਆ ਅਮਰੂਦਾਂ ਦੇ ਬੂਟੇ ਨੂੰ। ਆਹ ਤੁਸੀਂ ਦੇਖ ਸਕਦੇ ਹੋ ਅਮਰੂਦਾਂ ਦਾ ਬੂਟਾ ਆ, ਇਹ ਤੁਹਾਨੂੰ ਦਿਖਾ ਰਿਹਾ ਮੈਂ ਅਮਰੂਦਾਂ ਦਾ ਬੂਟਾ। ਆਹ ਦੇਖੋ ਕਿੰਨਾ ਫਲ ਲੱਗਿਆ ਹੋਇਆ ਅਮਰੂਦ ਦਾ। ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਆਹ ਦੇਖੋ, ਆਹ ਦੇਖੋ। ਇਹ ਦੋਸਤੋ ਤੁਸੀਂ ਕਿਸੇ ਵੀ ਨਰਸਰੀ ਦੇ ਵਿੱਚੋਂ ਲੈ ਸਕਦੇ ਹੋ, ਵਧੀਆ ਤੋਂ ਵਧੀਆ ਨਸਲ ਦਾ ਤੁਹਾਨੂੰ ਬੂਟਾ ਜਿਹੜਾ ਅਮਰੂਦਾਂ ਦਾ ਉਹ ਮਿਲ ਜਾਏਗਾ। ਇੱਕ ਲਾਲ ਅਮਰੂਦ ਦਾ ਬੂਟਾ ਹੁੰਦਾ ਤੇ ਇੱਕ ਚਿੱਟੇ ਅਮਰੂਦਾਂ ਦਾ ਬੂਟਾ ਹੁੰਦਾ। ਇਹ ਤਕਰੀਬਨ ਚਿੱਟਾ ਅਮਰੂਦ ਹੀ ਹੈ, ਇਹ ਲਾਲ ਅਮਰੂਦ ਨਹੀਂ ਹੈਗਾ। ਤਾਂ ਵਧੀਆ ਕੁਆਲਿਟੀ ਦਾ ਬੂਟਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਆਹ ਦੇਖੋ, ਤੇ ਵੀਡੀਓ ਦੱਬ ਕੇ ਸ਼ੇਅਰ ਕਰਿਓ। ਨਵਾਂ ਚੈਨਲ ਬਣਾਇਆ ਆਪਾਂ ਇਹ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਯਾਰਾਂ ਦੋਸਤਾਂ ਤੱਕ। ਖੇਤੀਬਾੜੀ ਰਿਲੇਟਡ ਵੀਡੀਓ ਮੈਂ ਤੁਹਾਨੂੰ ਪਾਉਂਦਾ ਰਹੂੰਗਾ। ਬਾਕੀ ਅਲੱਗ-ਅਲੱਗ ਫਲਾਂ ਦੀ ਵੀਡੀਓ, ਫਲਾਂ ਦੀ ਜਾਣਕਾਰੀ ਤੁਹਾਨੂੰ ਦਿੰਦਾ ਰਹੂੰਗਾ, ਸਬਜ਼ੀ ਦੀ ਜਾਣਕਾਰੀ ਤੁਹਾਨੂੰ ਦਿੰਦਾ ਰਹੂੰਗਾ ਮੈਂ। ਤਾਂ ਤੁਸੀਂ ਦੇਖ ਸਕਦੇ ਹੋ, ਦੇਖੋ ਬਹੁਤ ਹੀ ਜ਼ਿਆਦਾ ਫਲ ਲੱਗਿਆ ਹੋਇਆ। ਜੇ ਅਮਰੂਦ ਕੱਚੇ ਨੇ, ਇੱਕ ਬਰਸਾਤ ਹੋਊਗੀ ਤਾਂ ਜਿਹੜਾ ਇਹਦਾ ਫਲ ਹੈ ਉਹ ਪੱਕਣਾ ਸਟਾਰਟ ਹੋ ਜਾਏਗਾ। ਆਹ ਦੇਖੋ, ਹਜੇ ਮਤਲਬ ਕਿ ਜਿਹੜਾ ਇਹਦਾ ਫਲ ਆ ਅਮਰੂਦ ਦਾ, ਉਹ ਕੱਚਾ ਫਲ ਹੈ। ਇਹ ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਇਹ ਕੱਚਾ ਫਲ ਹੈ ਹਜੇ। ਜਦੋਂ ਮਤਲਬ ਕਿ ਇੱਕ ਬਰਸਾਤ ਹੋ ਗਈ ਤਾਂ ਇਹ ਫਲ ਹੈ ਜਿਹੜਾ ਉਹ ਪੱਕਣਾ ਸਟਾਰਟ ਹੋ ਜਾਏਗਾ। ਹਾਂ, ਇਹ ਪੱਕਣਾ ਸਟਾਰਟ ਹੋ ਜਾਏਗਾ, ਹਜੇ ਅਮਰੂਦ ਕੱਚੇ ਨੇ। ਆਹ ਦੇਖੋ। ਤਾਂ ਦੋਸਤੋ, ਨਰਸਰੀ ਤੋਂ ਤੁਸੀਂ ਲੈ ਸਕਦੇ ਹੋ। ਦੇਖੋ, ਇਹ ਬੂਟਿਆਂ ਦੀ ਜਿਹੜੀ, ਮਤਲਬ ਕਿ ਜਿਹੜਾ ਬੂਟਿਆਂ ਦਾ ਫਾਇਦਾ ਹੈ ਨਾ, 4 ਤੋਂ 5 ਸਾਲ ਹੋ ਗਏ ਨੇ ਇਸ ਬੂਟੇ ਨੂੰ ਲਾਏ ਨੂੰ। ਦੇਖੋ ਕਿੱਡਾ ਵੱਡਾ ਪੌਦਾ ਜਿਹੜਾ ਅਮਰੂਦ ਦਾ ਹੋ ਚੱਲਿਆ। ਤੇ ਹੁਣ ਫਲ ਇਹ ਨਹੀਂ ਪਤਾ ਵੀ ਕਿੰਨੇ ਟਾਈਮ ਤੱਕ ਇਹ ਫਲ ਦਿੰਦਾ ਰਹੂਗਾ, ਹਨਾ। ਤਾਂ ਮੈਂ ਇਸੇ ਕਰਕੇ ਕਹਿਣਾ ਕਿ ਬੂਟਿਆਂ ਨੂੰ, ਦਰਖਤਾਂ ਨੂੰ ਨਾ ਵੱਢੋ, ਆਪਣੇ ਨੇੜੇ ਤੇੜੇ ਹੋ ਸਕੇ। ਆਪਣੇ ਜਿਹੜੇ ਜ਼ਿਮੀਂਦਾਰ ਭਰਾ ਨੇ, ਬਹੁਤ ਸਾਰੇ ਅੱਗ ਲਾ ਕੇ ਬੂਟਿਆਂ ਨੂੰ ਸਾੜ ਦਿੰਦੇ ਨੇ, ਹਨਾ, ਫਲਾਂ ਦੇ ਬੂਟਿਆਂ ਨੂੰ ਵੱਢ ਦਿੰਦੇ ਨੇ। ਤਾਂ ਦੋਸਤੋ, ਇੱਦਾਂ ਦੀ ਗਲਤੀ ਤੁਸੀਂ ਨਾ ਕਰੋ। ਫਲਾਂ ਦੇ ਬੂਟੇ ਤੁਸੀਂ ਲਾਓ, ਕਿਤੋਂ ਵੀ ਲਾ ਦਿਓ ਲਿਆ ਕੇ ਨਰਸਰੀ ਤੋਂ, ਤਾਂ ਤੁਹਾਨੂੰ ਉਹ ਫਲ ਦੇ ਕੇ ਜਾਏਗਾ। ਦੇਖੋ, ਵੀਡੀਓ ਚੰਗੀ ਲੱਗੀ ਦੋਸਤੋ, ਦੱਬ ਕੇ ਸ਼ੇਅਰ ਕਰਿਓ ਵੀਡੀਓ ਨੂੰ, ਠੀਕ ਹੈ। ਇੱਦਾਂ ਦੀ ਵੀਡੀਓ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤਾਂ ਚੈਨਲ ਆਪਣਾ ਨਵਾਂ ਬਣਿਆ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਿਹੜੀ ਵੀਡੀਓ ਤੋਂ ਤੁਹਾਡੇ ਤੱਕ ਪਹੁੰਚ ਸਕੇ। ਤੇ ਇੱਦਾਂ ਦੀਆਂ ਵੀਡੀਓ ਮੈਂ ਤੁਹਾਨੂੰ ਪਾਉਂਦਾ ਰਹੂੰਗਾ, ਖੇਤਾਂ ਸੰਬੰਧੀ, ਸਬਜ਼ੀ ਸੰਬੰਧੀ ਵੀਡੀਓ, ਖੇਤਾਂ ਦੀ ਸਬਜ਼ੀ ਦੀ ਵੀਡੀਓ ਮੈਂ ਬਣਾਉਂਦਾ ਰਹਿੰਦਾ ਆ। ਤਾਂ ਸਬਜ਼ੀ ਦੀ ਵੀਡੀਓ ਮੈਂ ਤੁਹਾਨੂੰ, ਖੇਤੀਬਾੜੀ ਰਿਲੇਟਡ ਜਿਹੜੀ ਵੀਡੀਓ ਕੋਈ ਵੀ ਹੈ, ਉਹ ਮੈਂ ਤੁਹਾਨੂੰ ਪਾਉਂਦਾ ਰਹੂੰਗਾ, ਠੀਕ ਹੈ ਦੋਸਤੋ। ਤਾਂ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰਿਓ। ਰੱਬ ਰਾਖਾ।